ਸਤਿ ਸ਼੍ਰੀ ਅਕਾਲ ਜੀ, Kissan pashu palak ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਜੇ ਗੱਲ ਕਰ ਲਈਏ ਇਸ ਪਿੰਡ 'ਚ ਜਾਣਾ ਆਉਣਾ ਨਾ ਸੱਜਣੋ ਹੁਣ ਬਣੇ ਹੀ ਰਹਿੰਦਾ ਤਕਰੀਬਨ ਤਕਰੀਬਨ। ਅੱਗੇ ਬਣਾਉਣੇ ਹੁੰਦੇ ਆ ਵਪਾਰੀ ਸੱਜਣਾ ਦੇ ਘਰੋਂ ਵੀਡੀਓ, ਤੇ ਅੱਜ ਬਣਾਵਾਂਗੇ ਆਪਾਂ ਇੱਕ ਘਰੇਲੂ ਕਿਸਾਨ ਦੇ ਘਰੋਂ ਲੱਗਿਆ ਵੀਡੀਓ ਬਣਾਉਣ। ਸਾਹੀਵਾਲ ਵੱਛੀ ਦਿਖਾਵਾਂਗੇ ਤੁਹਾਨੂੰ ਬਲੈਕ ਰੰਗ ਦੀ, ਜਿਹੜੀ ਕੈਮਰੇ 'ਚ ਦੇਖ ਰਹੇ ਹੋ। ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਹੋਰ ਬਾਈ ਕੀ ਹਾਲ ਹੈ?
ਵਧੀਆ ਜੀ, ਵਧੀਆ ਠੀਕ ਹੈ।
ਹਾਂ, ਨਾਮ ਦੱਸ ਦਿਓ ਆਪਣਾ।
ਨਾਮ ਜੀਵਨ ਹੈ ਜੀ, ਪਿੰਡ ਧੌਲਾ,
ਨਾਮ ਜੀਵਨਾ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂ, ਕੰਮ ਹੈਗਾ ਆਪਣਾ ਡੈਰੀ ਦਾ ਹਨਾ ਬਾਈ?
ਡੈਰੀ ਦਾ ਦੁੱਧ ਦਾ ਕੰਮ ਕਰ।
ਹਾਂ, ਇਹਦਾ ਵਿਚਾਰ ਕਿਵੇਂ ਬਣ ਗਿਆ ਸੇਲ ਕਰਨ ਦਾ ਫਿਰ?
ਬਸ ਐਤਕੀ ਮਹਾ ਵੇਚ ਦਿੰਨੇ ਹੈਗੇ ਇੱਕ ਦੋ ਨੇਗੀਆਂ।
ਅੱਛਾ, ਠੀਕ ਹੈ ਗੱਲ।
ਹਾਂ, ਬਣ ਗਈ ਸਲਾਹ, ਵੇਚ ਦਿੰਨੇ ਹਾਂ।
ਹਾਂ ਵੀ ਵੇਚਣ ਦੀ ਬਣ ਗਈ ਸਲਾਹ ਵੀ ਚੱਲ ਵੇਚ ਦੇਣਾ।
ਹਾਂ, ਆਪਣਾ ਦੁੱਧ ਦਾ ਹੈਗਾ।
ਜ਼ਿਆਦਾ ਕੰਮ ਮੇਰਾ ਖਿਆਲ ਆਪਣਾ ਦੁੱਧ ਦਾ, ਸ਼ਹਿਰ 'ਚ ਹੀ ਜਾਂਦੇ ਹੋ ਜ਼ਿਆਦਾ ਹਨਾ?
ਹਾਂ, ਜਾਂਦੇ। ਹਾਂ ਹਾਂ, ਜ਼ਿਆਦਾ।
ਹਾਂ, ਉਹਦੇ ਕਰਕੇ ਬਾਈ ਕਹਿੰਦਾ ਸਮੇਂ ਦੀ ਵੀ ਥੋੜੀ ਜਿਹੀ ਘਾਟ ਰਹਿੰਦੀ ਆ ਸਾਂਭ ਸੰਭਾਲ ਦੀ ਵੀ, ਉਹਦੇ ਕਰਕੇ ਜਾਨਵਰ ਆਪਾਂ ਵੀ ਇੱਕ ਇਹਨਾਂ ਚੋਂ ਸੇਲ ਕਰ ਦਾਂਗੇ। ਤੇ ਇਹਦਾ ਸੂਆ ਕਿਹੜਾ ਸੂੰਦੀ ਆ ਬਾਈ? ਇਹ ਸੂਆ ਸੂੰਦੀ ਆ ਦੂਜਾ।
ਦੂਜਾ ਸੂਆ ਬਾਈ,
ਕਿੰਨੇ ਕੁ ਦਿਨ ਕੱਢਦੀ ਆ ਜੇ ਹੁਣ ਗੱਲ ਕਰ ਲਈਏ?
ਕੱਲ ਤੇ ਜਾਂ ਪਰਸੋਂ ਤੱਕ ਸੂ ਸਕਦੀ ਹੈਗੀ, ਕੱਲ ਪਰਸੋਂ ਤੱਕ।
ਕੱਲ ਪਰਸੋਂ ਤੱਕ। ਹਾਂ, ਲੇਵੇ ਤੇ ਮਾਰੀ ਤਰਸ ਕੈਮਰਾ ਓਏ, ਬੈਵਾਦੀ ਜੀ ਭਲਜੀ ਲਾਗੀ ਕਰਨ ਹਨਾ।
ਹਾਂ ਹਾਂ ਹਾਂ,
ਹਾਂ, ਖੋਲ ਕੇ ਤੋੜ ਦੋ ਇੱਕ ਵਾਰੀ। ਪਹਿਲਣ ਦਾ ਕੀ ਰਿਕਾਰਡ ਰਿਹਾ ਦੁੱਧ ਦਾ ਇਹਦਾ ਬਾਈ?
20 ਕਿਲੋ ਦਾ ਬਈ ਰਿਕਾਰਡ।
20 ਕਿਲੋ ਆਪਾਂ ਨੇ ਚੋਇਆ।
ਹਾਂ
ਆ ਮਾੜਾ ਜਿਹਾ ਹੌਲੀ ਤੋੜ ਦਿਓ। ਜਾਨਵਰ ਸੱਜਣੋ ਘਰੇਲੂ ਡਰਦੇ ਜ਼ਰੂਰ ਨੇ ਥੋੜੇ ਜਿਹੇ, ਜਿਵੇਂ ਕਈ ਵਾਰੀ ਡਾਕਟਰ ਸੱਜਣ ਆ ਕੇ ਟੀਕਾ ਟੱਪਾ ਲਾ ਜਾਂਦੇ ਨੇ, ਉਹਦੇ ਕਰਕੇ ਜਾਨਵਰ ਡਰ ਜਾਂਦਾ, ਤਾਂ ਕਰਕੇ ਥੋੜੀ ਅੜ ਕੇ ਜੇ ਤੁਰਦੀ ਆ। ਤੇ ਸੂਆ ਹੈਗਾ ਦੂਜਾ ਤੇ ਆ ਗਈ ਬਲੈਕ ਕਲਰ ਦੀ ਤੇ ਆ ਗਈ ਇਹ ਸੱਜਣੋ। ਜੇ ਗੱਲ ਕਰ ਲਈਏ ਬਾਈ ਸਾਹੀਵਾਲ ਚ, ਜਿੱਡੀ ਆਪ ਆ ਓਡਾ ਹੀ ਇਹਦਾ ਆਰਡਰ ਆ ਸੱਜਣੋ। ਜਿੱਡੀ ਕਾ ਆਪ ਆ ਨਾ ਬਾਡੀ ਓਡਾ ਕੀ ਇਹਨੇ ਆਰਡਰ ਤਿਆਰ ਕਰਿਆ। ਤੇ ਮੇਨ ਗੱਲ ਆ ਗਈ ਬਲੈਕ ਕਲਰ ਚ ਆ ਗਈ, ਜੈਡ ਬਲੈਕ। ਜਿਹੜੇ ਸੱਜਣਾ ਦੀ ਡਿਮਾਂਡ ਹੁੰਦੀ ਆ ਨਾ ਵੀ ਆਪਾਂ ਨੂੰ ਯਾਰ ਸਾਹੀਵਾਲ ਚਾਹੀਦੀ ਆ ਚੰਗੀ ਕੋਈ, ਉਹਨਾਂ ਵਾਸਤੇ ਖਾਸ ਆਫਰ ਹੈ। ਚੰਗੀ ਬੱਚੀ ਆ, ਦੂਜਾ ਸੂਆ, ਜਵਾਨ ਬੱਚੀ ਆ ਤੇ ਲੇਵੇ ਵਾਲੀ ਬੱਚੀ ਆ। ਤੇ ਮੇਨ ਗੱਲ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਯਾਰ ਇਹਨੇ 20 ਕਿਲੋ ਦੇ ਏੜ ਗੇੜ ਚ ਪਾਇਆ ਹੋਇਆ। ਹਾਂ, ਮਾੜਾ ਜਿਹਾ ਹੌਲੀ ਚਲਾ ਦੋ ਜੀ। ਹਾਂ, ਦੁੱਧ 20 ਕਿਲੋ ਦੇ ਏੜ ਗੇੜ ਬਾਈ ਕਹਿੰਦਾ ਇਹਨੇ ਦਿੱਤਾ ਹੋਇਆ ਪਿਛਲੇ ਸੂਏ, ਤੇ ਇਸ ਵਾਰੀ ਉਹੀ ਗੱਲ ਆ ਵੀ ਕਿਲੋ 2 ਕਿਲੋ ਹਨਾ ਵਧਣ ਦੀ ਉਮੀਦ ਆ। ਤੇ ਬਾਕੀ ਗਰਮੀ ਸਰਦੀ ਇਹ ਜਾਨਵਰ ਯਾਰ ਘੱਟ ਹੀ ਮਨਾਉਂਦੇ ਨੇ। ਜੇ ਗੱਲ ਕਰ ਲਈਏ ਇਹ ਸਾਹੀਵਾਲ ਜਿਹੜਾ ਦੇਸੀ ਨਸਲ ਚ ਆ ਗਈਆਂ ਬਾਈ ਇਹ ਨਾ, ਹਾਂ ਗਰਮੀ ਗੁਰਮੀ ਇਹ ਘੱਟ ਮਨਾਉਂਦੀਆਂ ਨੇ।
ਹਾਂਜੀ ਹਾਂਜੀ,
ਤੇ ਬਾਕੀ ਜਿਵੇਂ ਕਈ ਰੋਗਾਂ ਵਾਸਤੇ ਵੀ ਲਾਹੇਵੰਦ ਇਹ ਪਾਇਆ ਗਿਆ ਇਹਦਾ ਦੁੱਧ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਕਬਜ਼ ਦੀ ਪ੍ਰੋਬਲਮ ਤੋਂ ਲਾ ਲਓ ਬੱਚਿਆਂ ਨੂੰ ਹਨਾ, ਸ਼ੂਗਰ ਦੀ ਲਾ ਲਓ, ਗੋਡੇ ਵਗੈਰਿਆਂ ਦੀ ਲਾ ਲਓ, ਵੀ ਮਤਲਬ ਪੁਰਾਣੇ ਗ੍ਰੰਥਾਂ 'ਚ ਵੀ ਲਿਖਿਆ ਹੋਇਆ ਵੀ ਯਾਰ ਇਹਦਾ ਦੁੱਧ ਆ ਜਿਹੜਾ ਅੰਮ੍ਰਿਤ ਦੇ ਬਰਾਬਰ ਬਾਈ ਮੰਨਿਆ ਗਿਆ।
ਅੰਮ੍ਰਿਤ ਦੇ ਬਰਾਬਰ ਹੈ ਬਾਈ।
ਆ ਪੈਸੇ ਇਹਦੇ ਕਿੰਨੇ ਲਵਾਂਗੇ ਫਿਰ?
ਮੁੱਲ ਦਾ ਬਾਈ 60,000 ਹੈ,
ਕਿੰਨੇ ਦੀ ਲੈਣ ਦੇਣ ਵਾਲਾ ਰੇਟ ਕਰ ਦਿਓ ਜਮੀ ਫਿਕਸ।
ਲੈਣ ਦੇਣ 55,000।
55 ਦੀ ਦੇ ਦਾਂਗੇ।
ਹਾਂ, ਨੰਬਰ 94658 29364, 94658 29364।
ਆ ਨੰਬਰ ਬੋਲ ਦਿਓ ਆਪਣਾ। ਹਾਂਜੀ, ਆ ਇੱਕ ਵਾਰੀ ਹੋਰ ਬੋਲੋ ਜੀ। ਹਾਂ, ਲੈ ਤਰਸ ਇੱਕ ਵਾਰੀ ਕੇਰਾਂ ਹੋਰ ਦਿਖਾ ਦਿਓ ਲੇਵਾ ਲੂਵਾ ਅਗਲੇ ਬੰਨਿਓ, ਕਿਉਂਕਿ ਜੇ ਮੈਂ ਗੱਲ ਕਰ ਲਾਂ ਬੈਣੀ ਵਾਲੇ ਪਾਸੇ ਭਲਜੀ ਪਾਈ ਆ ਹਨਾ।
ਹਾਂ,
ਹਾਂ, ਇਧਰਲੇ ਪਾਸੇ ਥੋੜੀ ਭਲਜੀ ਪਾ ਰੱਖਿਆ, ਪਰ ਦੁੱਧ ਬਾਈ ਕਹਿੰਦਾ ਜਿਵੇਂ ਵੀ 20 kg ਦੁੱਧ ਇਹਨੇ ਕੱਢਿਆ ਹੈ। ਬਾਕੀ ਯਾਰ ਇਹਦਾ ਤੁਹਾਨੂੰ ਢਾਂਚਾ ਵੀ ਦੱਸੂਗਾ ਤੇ ਲੇਵੇ ਦਾ ਆਕਾਰ ਵੀ ਦੱਸੂਗਾ ਵੀ ਬਾਕੀ ਜਾਨਵਰ ਦੁੱਧ ਵਾਲਾ। ਤੇ ਖੜਨੀ ਖੁੜਨੀ ਦੀ ਗੱਲ ਕਰ ਲਈਏ ਤੇ ਉਦਾਂ ਸ਼ਕੀਨ ਸ਼ਕੂਨ ਵੀ ਬਹੁਤ ਆ ਬਾਈ, ਹਨਾ?
ਬਹੁਤ ਹੈਗੀ ਬਾਈ, ਬਹੁਤ।
ਹਾਂ, ਵੀ ਮਤਲਬ ਚਵਾਈ ਚਬੂਈ ਵੇਲੇ ਗਰਮ ਤਾਂ ਨਹੀਂ ਹੁੰਦੀ?
ਮਹਾ ਪੂਰੀ ਪੋਲੀ ਧਾਰ ਹੈਗੀ।
ਅੱਛਾ, ਚਵਾਈ ਚਬੂਈ ਫੋਕੀ ਆ।
ਓਕੇ ਹੈ ਪੂਰੀ।
ਆ ਚਵਾਈ ਚਬੂਈ ਬਾਈ ਕਹਿੰਦਾ ਫੋਕੀ, ਇਹੀ ਜੀ ਗੱਲ ਨਹੀਂ। ਬਾਕੀ ਜਿਹੜੇ ਸੱਜਣ ਨੂੰ ਯਾਰ ਇਹ ਪਸੰਦ ਆਊਗਾ ਜਾਨਵਰ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।